ਮਨਜੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ ਆਪਾਂ?
ਝਾੜੋਂ ਤੋਂ ਜੀ, ਸੰਗਰੂਰ ਤੋਂ।
ਸੰਗਰੂਰ, ਪਿੰਡ ਝਾੜੋਂ।
ਹਾਂਜੀ।
ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਇੱਕ ਤਾਂ ਸਿਰ ਮੱਚਦਾ ਸੀਗਾ, ਸਾਰੀ ਛਾਤੀ 'ਚ ਉਰੇ ਦਰਦ ਸੀਗਾ ਜੀ, ਸਾਰੇ ਲੱਤਾਂ ਬਾਹਾਂ 'ਚ ਦਰਦ ਸੀ, ਥਕਾਵਟ ਰਹਿੰਦੀ ਸੀਗੀ।
ਅੱਛਾ। ਥਕਾਵਟ ਰਹਿੰਦੀ ਸੀ।
ਹਾਂਜੀ।
ਪੂਰੇ ਸਰੀਰ 'ਚ ਦਰਦਾਂ ਹੁੰਦੀਆਂ ਸੀ ਔਰ ਛਾਤੀ 'ਚ ਪੇਨ ਜ਼ਿਆਦਾ ਹੁੰਦਾ ਸੀ।
ਹਾਂਜੀ।
ਸਿਰ ਬਹੁਤ ਮੱਚਦਾ ਸੀ।
ਹਾਂਜੀ।
ਤੇ ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਸੀ, ਕਿੰਨੀਆਂ ਕੁ ਦਵਾਈਆਂ ਖਾਧੀਆਂ ਆਪਾਂ?
ਬਹੁਤ ਸਾਰੇ ਦਵਾਈਆਂ ਖਾਧੀਆਂ ਨੇ ਜੀ, ਦੇਸੀ ਵੀ ਖਾਧੀਆਂ ਸੀ, ਅੰਗਰੇਜ਼ੀ ਵੀ ਖਾਧੀਆਂ ਸੀਗੀਆਂ, ਪਰ ਠੀਕ ਨਹੀਂ ਹੋਏ ਸੀ। ਥੋੜਾ ਟਾਈਮ ਠੀਕ ਰਹਿੰਦੇ ਸੀ, ਫਿਰ ਉਵੇਂ ਦੁਬਾਰਾ ਹੋ ਜਾਂਦਾ ਸੀਗਾ ਜੀ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ ਆਪਾਂ ਨੂੰ, ਕਿੰਨੇ ਕੁ ਸਾਲਾਂ ਤੋਂ ਸੀ?
ਇਹ ਮੈਨੂੰ ਸੱਤ ਅੱਠ ਸਾਲਾਂ ਤੋਂ ਹੈਗੀ ਸੀ ਪ੍ਰੋਬਲਮ ਜੀ।
ਸੱਤ ਅੱਠ ਸਾਲ ਤੋਂ ਪ੍ਰੋਬਲਮ ਸੀ। ਸੱਤ ਅੱਠ ਸਾਲ ਆਪਾਂ ਟੈਸਟ ਕਰਾਈ ਗਏ ਔਰ ਮੈਡੀਸਿਨ ਯੂਜ਼ ਕੀਤੀ, ਕੋਈ ਰਿਜ਼ਲਟ ਨਹੀਂ ਮਿਲਿਆ।
ਹਾਂਜੀ। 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 ਨਹੀਂ, ਕੋਈ ਰਿਜ਼ਲਟ ਨਹੀਂ ਮਿਲਿਆ ਜੀ।
ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ, ਲਗਭਗ ਤੁਹਾਨੂੰ ਇੱਕ ਮਹੀਨਾ ਕੁ ਹੋਇਆ ਜੀ।
ਹਾਂਜੀ।
ਤੇ ਤੁਸੀਂ ਉਹਨੂੰ ਵਰਤਿਆ ਤਾਂ ਅੱਜ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਸਾਰੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੀ ਮੈਂ ਤਾਂ ਬਹੁਤ ਠੀਕ ਆਂਗੀ ਤੇ ਵੀ ਸਾਰੇ ਜਾਣੇ ਇਹੀ ਵਰਤੋ ਤੁਸੀਂ ਵੀ।
ਜਿੱਦਾਂ ਦੀ ਬੋਡੀ ਸਰਵ ਸ਼ੁਰੂ ਕੀਤਾ ਆ, ਕੋਈ ਤੁਹਾਨੂੰ ਮੈਡੀਸਿਨ ਦੀ ਜ਼ਰੂਰਤ ਪਈ?
ਨਹੀਂ ਜੀ, ਅਸੀਂ ਕੁਛ ਨਹੀਂ ਲੈਤਾ ਉਸ ਤੋਂ ਬਾਅਦ।
ਔਰ ਕੋਈ ਜ਼ਰੂਰਤ ਨਹੀਂ ਪਈ, ਅੱਜ ਠੀਕ ਹੋ?
ਨਹੀਂ। ਹਾਂਜੀ, ਅੱਜ ਠੀਕ ਹਾਂ।
ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣੇ, ਲੱਖਾਂ ਹੀ ਲੋਕ ਆ ਤੁਹਾਡੀ ਵੀਡੀਓ ਦੇਖਣਗੇ, ਉਹ ਪਰਿਵਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆਂਗੇ ਜੀ, ਮੈਂ ਵੀ ਮੈਂ ਬਹੁਤ ਅੰਗਰੇਜ਼ੀ ਦਵਾਈਆਂ ਖਾਧੀਆਂ ਸੀ, ਕੋਈ ਫਰਕ ਨਹੀਂ, ਪਰ ਹੁਣ ਇਹਨਾਂ ਜੂਸਾਂ ਨਾਲ ਮੇਰਾ ਬਹੁਤ ਫਰਕ ਹੈਗਾ, ਬੋਡੀ ਸਰਵਿਸ ਨਾਲ ਵੀ ਮੈਂ ਖਾ ਰਹੀ ਹਾਂ, ਤੁਸੀਂ ਵੀ ਸਾਰੇ ਜਾਣੇ ਇਹੀ ਖਾਓ।
ਜਾਂ ਬੋਡੀ ਸਰਵ ਵਰਤ ਲੈਣਾ ਚਾਹੀਦਾ।
ਹਾਂਜੀ।
Thank you ਜੀ।